ਕਾਜੀ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਰਥਾਏ ਫਤਵਾ ਪੜ੍ਹਿਆ ਸੀ ਨਾ, ਜਿਸ ਕਾਜੀ ਨੇ 11 ਨਵੰਬਰ 1675 ਨੂੰ, ਤੇ 26 ਨਵੰਬਰ 1675, ਠੀਕ 15 ਦਿਨਾਂ ਬਾਅਦ ਉਹ ਕਾਜੀ ਦੁਨੀਆ ਤੋਂ ਕੂਚ ਕਰ ਗਿਆ ਸੀ। 15 ਦਿਨ ਲੱਗੇ ਸੀ ਉਹਨੂੰ। ਉਹਨੂੰ ਕਿਸੇ ਨੇ ਗੋਲੀ ਨਹੀਂ ਮਾਰੀ, ਕਿਸੇ ਨੇ ਉਹਨੂੰ ਫਾਂਸੀ ਨਹੀਂ ਦਿੱਤੀ। ਉਹਦੇ ਮਨ ਤੇ ਐਡਾ ਵੱਡਾ ਬੋਝ ਪਿਆ ਵੀ ਪੈਸੇ ਬਦਲੇ, ਕਿਉਂਕਿ ਕਾਜੀ ਫਰੀ ਨਹੀਂ ਸੀ ਨਾ ਫਤਵਾ ਪੜ੍ਹਦੇ, ਉਹਨਾਂ ਨੂੰ ਪੈਸੇ ਮਿਲਦੇ ਸੀ। ਕਾਜੀ ਹੋਏ ਰਿਸ਼ਵਤੀ, waheguru, ਕਾਜੀ ਹੋਏ ਰਿਸ਼ਵਤੀ, ਵੱਢੀ ਲੈ ਕੇ ਹੱਕ ਗਵਾਏ। ਛੱਲੜ ਆ ਜਾਣਾ ਬੰਦਾ, ਬੰਦਾ ਆਪਣੇ ਏਰੀਏ ਦੇ ਪੈਲਸ ਵਿੱਚ ਵਿਆਹ ਵੀ ਨਹੀਂ ਕਰਦਾ ਮੁੜ ਕੇ। ਉਹ ਕਹਿੰਦਾ ਇੱਥੇ ਤੇ ਉਹਨੇ ਵੀ ਕੀਤੇ ਜਿਹਦੇ ਕੋਲ ਥੋੜ੍ਹਾ ਜਿਹਾ ਸੀ, ਆਪਾਂ ਥੋੜ੍ਹਾ ਉੱਥੇ ਕਰਾਉਣਾ ਸੀ, ਚੀਕਾਂ ਨਿਕਲਣ ਰਿਸ਼ਤੇਦਾਰਾਂ ਦੀਆਂ ਇੱਕ ਵਾਰ। ਰਿਸ਼ਤੇਦਾਰ ਆਣ ਕੇ ਸ਼ਮਿਆਨਾ ਹੀ ਵੇਖੀ ਜਾਣ ਤਾਂ ਨੂੰ। ਹੁੰਦਾ ਕਿ ਨਹੀਂ ਹੁੰਦਾ? ਬੋਲ ਕੇ ਦੱਸਿਓ ਭਾਈ। ਉਹ ਆਨੰਦ ਕਾਰਜ ਜਿਹੜੇ ਆਪਣੇ ਪਰਿਵਾਰਾਂ 'ਚ ਵੀ ਹੋ ਜਾਂਦੇ ਸੀ ਪਹਿਲਾਂ, ਤੇ ਬੰਦਾ ਫਿਰ ਥੋੜ੍ਹਾ ਜਿਹਾ ਐਂਡੋ ਟੇਢੋ, ਫਿਰ ਡੀਜੇ ਵੀ ਲੱਗਦੇ ਆ ਤੇ ਫਿਰ ਸ਼ਰਾਬਾਂ ਤੇ ਭੰਗੜੇ ਤੇ ਬੱਕਰੇ ਵੀ ਬੁਲਾਏ ਜਾਂਦੇ ਰਾਤ ਨੂੰ। kirtan ਪਾਠ ਵੇਲੇ ਕੋਈ ਬਵੇ ਨਾ ਬਵੇ, ਕੋਈ ਗੁਰਬਾਣੀ ਦੇ ਆ ਜਦੋਂ ਪਾਠ ਹੋ ਰਿਹਾ ਹੋਵੇ ਉਦੋਂ ਕੋਈ ਗੁਰੂ ਗ੍ਰੰਥ ਸਾਹਿਬ ਦੇ ਕੋਲ ਬਵੇ ਨਾ ਬਵੇ, ਲੱਚਰ ਗਾਇਕੀ ਵੇਲੇ ਸਾਰੇ ਰਾਤ ਨੂੰ ਜਾਗਣਗੇ। ਆਨੰਦ ਕਾਰਜ ਵਿਗੜ ਗਏ ਸਾਡੇ। ਜਿਹੜੇ ਆਨੰਦ ਕਾਰਜ ਕਦੀ, ਇਹਦਾ ਕਾਰਨ ਵੀ ਲੱਭਿਓ ਜੀ। ਪੁਰਾਣੇ ਸਮੇਂ 'ਚ ਡਿਵੋਰਸ ਬਹੁਤ ਘੱਟ ਹੁੰਦੇ ਸੀ, ਬਜ਼ੁਰਗਾਂ ਨੂੰ ਪਤਾ ਕਿੱਥੇ ਹੁੰਦੇ ਸੀ ਜੀ, ਤਲਾਕ ਕਿੱਥੇ ਹੋਣੇ। ਆਨੰਦ ਕਾਰਜ ਵੀ ਜਿੰਨੇ ਕੁ ਹੁੰਦੇ ਸੀ ਗੁਰੂ ਦੀ ਮਰਿਆਦਾ 'ਚ, ਬਾਣੀ 'ਚ, ਬਹੁਤੇ ਬਰਾਤਾਂ ਰਾਤ ਰਹਿੰਦੇ ਸੀ, ਆਨੰਦ ਕਾਰਜ ਹੁੰਦੇ ਸਵੇਰੇ ਸਵੇਰ ਸੀ। ਅਸੀਂ ਤਾਂ ਆਨੰਦ ਕਾਰਜ ਵੀ ਅੱਜ ਖਾਨਾ ਪੂਰਤੀ ਕਰਦੇ 15 ਕੁ ਮਿੰਟ ਹੀ ਬਹਿੰਦੇ ਗੁਰੂ ਗ੍ਰੰਥ ਸਾਹਿਬ ਦੇ ਕੋਲ। ਜੇ 150-200 ਬਰਾਤ ਜਾਂਦੀ ਹੈ ਤੇ ਆਨੰਦ ਕਾਰਜ ਤੇ ਕਿੰਨੇ ਬਹਿੰਦੇ ਭਲਾ ਬੋਲ ਕੇ ਦੱਸਿਓ ਜੀ, ਬੋਲੋ ਜੀ। ਬਾਕੀ 150-200 ਬੰਦਾ ਕਾਹਦੇ ਲਈ ਗਿਆ ਭਲਾ, ਸੋਚਿਆ ਕਦੀ? ਘਰੋਂ ਤੇ ਆਏ ਤੇ ਆਨੰਦ ਕਾਰਜ ਵਾਸਤੇ ਆ ਨਾ, ਕਿੱਥੇ ਗਏ ਉਹ? ਜਾਮ ਚੱਲਣ ਡਏ ਆ, ਡਾਂਸਰਾਂ ਨੱਚਣ ਡਈਆਂ ਵਾ। ਉਹੋ ਹੀ ਬੰਦੇ ਆ ਨਗਰ kirtan ਤੇ ਸਭ ਤੋਂ ਮੋਹਰੇ ਹੋ ਕੇ ਸਰੋਪੇ ਪਾਉਂਦੇ ਗਲਾਂ 'ਚ, ਨਿਸ਼ਾਨ ਸਾਹਿਬ ਅੱਗੇ ਫੜੇ ਹੁੰਦੇ, ਜਿਵੇਂ ਸਿੱਖੀ ਦਾ ਸਾਰਾ ਫਿਕਰ ਇਹਨਾਂ ਨੂੰ ਹੀ ਆ। ਉਹ ਬੰਦੇ ਜਿਨ੍ਹਾਂ ਦੇ ਪੁੱਤਾਂ ਧੀਆਂ ਦੇ ਆਨੰਦ ਕਾਰਜ ਆ। ਵੱਡੇ ਵੱਡੇ ਸਾਡੇ ਰਾਗੀ ਪ੍ਰਚਾਰਕ ਵੀ ਤੁਸੀਂ ਵੇਖੇ ਆ, ਉੱਥੇ ਆਮ ਬੰਦੇ ਦੀ ਪਹੁੰਚ ਹੀ ਨਹੀਂ, ਆਮ ਬੰਦੇ ਦੀ ਉੱਥੇ ਬੋਲੋ ਜੀ ਪਹੁੰਚ ਹੀ ਨਹੀਂ। ਯਾਰ ਹੱਦ ਹੋ ਗਈ ਤੁਹਾਡੀ, ਕਦੋਂ ਤੁਹਾਨੂੰ ਸਮਝ ਆਊਗੀ? ਇੱਕ ਬੰਨੇ ਅਸੀਂ ਸਿੱਖੀ ਦੇ ਸਭ ਤੋਂ ਵੱਡੇ ਖਾਮ ਖਾ ਵਿਖਾਉਂਦੇ ਵੀ ਅਸੀਂ ਤੇ ਬੜੇ ਲੰਬਰਦਾਰ ਹਾਂ ਜੀ ਸਿੱਖੀ ਦੇ, ਸਾਡਾ ਸਿੱਖੀ ਨਾਲ ਬੜਾ ਸਨੇਹ ਆ ਜੀ, ਸਾਡਾ ਤੇ ਗੁਰੂ ਨਾਲ ਬੜਾ ਪਿਆਰ ਆ ਜੀ, ਗੁਰੂ ਨਾਲ ਸਾਡੀ ਬੜੀ ਨੇੜਤਾ ਵਾ। ਤਵੱਜੋ ਦੇ ਕੇ ਸੁਣਿਓ ਨੌਜਵਾਨ ਵੀਰੋ, ਥੋੜ੍ਹਾ ਸੁਰਤ ਟਿਕਾ ਕੇ ਬੈਠੇ ਹੋ। ਖਾਣਾ ਬਣਾਇਆ ਘਰ 'ਚ, ਮਾਤਾ ਨੇ ਪ੍ਰਸ਼ਾਦਾ ਤਿਆਰ ਕੀਤਾ, ਦੰਦਾਂ ਨੇ ਚਿੱਥਿਆ, ਉਹ ਰੋਟੀ ਉਹ ਭੋਜਨ ਬਣਾਉਣ ਵਾਲੇ ਦਾ ਫਾਇਦਾ ਤਾਂ ਹੋਇਆ ਜੇ ਦੰਦਾਂ ਨਾਲ ਚਿੱਥ ਕੇ ਸਾਡੇ ਸਰੀਰ ਦਾ ਹਿੱਸਾ ਬਣ ਗਿਆ, ਪਚ ਗਈ ਜਿਹਨੂੰ ਆਪਾਂ ਕਹਿੰਦੇ ਹਾਂ। ਜੇ ਖਾਣਾ ਪਚਿਆ ਨਹੀਂ ਨਾ, ਜੇ ਖਾਣਾ ਹਜਮ ਨਹੀਂ ਨਾ ਹੋਇਆ, ਤੇ ਬਣਾਉਣ ਵਾਲੇ ਨੂੰ ਵੀ ਅਫਸੋਸ ਰਹਿੰਦਾ ਵੀ ਮੈਂ ਕਿੱਡੀ ਰੀਝ ਨਾਲ ਖਾਣਾ ਬਣਾਇਆ, ਤੇ ਖਾਂਦਿਆਂ ਸਾਰੇ ਬੰਦੇ ਨੂੰ ਉੱਪਰ ਛਾਲ ਆ ਗਈ, ਉਲਟੀ ਆ ਗਈ, ਪਚੀ ਨਹੀਂ ਰੋਟੀ ਇਹਨੂੰ।
ਰੋਟੀ ਬਣਾਈ, ਖਾਧੀ ਗਈ, ਜੇ ਤੇ ਪਚ ਗਈ ਫਿਰ ਉਹ ਤੋਂ ਖੂਨ ਬਣਨਾ ਵਾ, ਜੇ ਨਾ ਪਚੀ ਉਹਨੇ ਸਰੀਰ ਦਾ ਵੀ ਸਤਿਆਨਾਸ਼ ਮਾਰ ਜਾਣਾ। ਵੇਖਿਆ ਜੇ ਕੋਈ ਖਾ ਕੇ ਉਲਟੀ ਆ ਜਾਏ ਬੰਦਾ ਕਿੰਨੀ ਦੇਰ ਤੱਕ ਨਿਢਾਲ ਹੀ ਰਹਿੰਦਾ, ਪਹਿਲਾਂ ਬਸੁਰਤੀ ਹੋ ਜਾਂਦਾ ਬੰਦਾ, ਸਮਝ ਹੀ ਨਹੀਂ ਆਉਂਦੀ। ਸੇਮ ਇੱਦਾਂ ਵਾ, ਸਤਿਗੁਰ ਦੀ ਬਾਣੀ ਪੜ੍ਹੀ ਗਈ, ਇੱਦਾਂ ਕਿ ਬੜਾ ਬੰਦਾ ਪਾਠ ਕਰਦਾ ਜੀ, ਪਾਠ ਕਰਨਾ ਵਧੀਆ ਗੱਲ ਹੈ, ਸੁਣਨਾ ਵਧੀਆ ਗੱਲ ਹੈ। ਇਹ ਪਚਨ ਦਾ ਅਰਥ ਪਤਾ ਕੀ ਹੈ? ਜਦੋਂ ਸਾਡੇ ਕਰਮ ਨੇ ਨਾ ਉਹ ਬਾਣੀ ਮੁਤਾਬਕ ਹੋਣ। ਕਿ ਸਾਡੇ ਘਰਾਂ ਦੇ ਆਹ ਸੈੱਲਫੋਨ ਆਪਣੇ ਬੰਦ ਕਰ ਲਓ ਗੁਰੂ ਕੇ ਪਿਆਰੋ, ਸਾਇਲੈਂਟ ਮੋਡ 'ਤੇ ਅਜੇ ਵੀ ਰਿੰਗ ਵੱਜੀ ਜਾਂਦੀ ਹੈ ਜੀ, ਅਜੇ ਆਵਾਜ਼ ਆਈ ਜਾਂਦੀ ਹੈ। ਜਿਨ੍ਹਾਂ ਨੂੰ ਨਹੀਂ ਕਰਨਾ ਕਿਸੇ ਕੋਲੋਂ ਕਰਾ ਲਓ। ਇਹ ਵੀ ਇੱਕ ਚੱਕਰ ਹੈ ਜੀ, ਕਈ ਵਾਰੀ ਫੋਨ ਬੰਦਾ ਮਹਿੰਗਾ ਲੈ ਲੈਂਦਾ, ਇੱਕ ਸਮਾਗਮ ਦੇ ਵਿੱਚ ਚਲੇ ਗਿਆ ਤਾਂ ਬਾਪੂ ਦੀ ਰਿੰਗ ਹੀ ਨਾ ਬੰਦ ਹੋਵੇ, ਉਹ ਹਾਰ ਕੇ ਉਹਨੇ ਦੂਜੇ ਕੋਲੋਂ ਕਰਾਇਆ, ਕਿਉਂਕਿ ਜਵਾਕਾਂ ਨੇ ਮਹਿੰਗਾ ਲੈ ਤਾ ਉਹਨੂੰ। ਹੁਣ ਕਈ ਵਾਰੀ ਬੋਲੋ ਜੀ, ਮੈਂ ਇਸੇ ਕਰਕੇ ਸੰਗਤ ਵਿੱਚ ਲੈ ਕੇ ਨਹੀਂ ਆਉਂਦਾ, ਮੈਂ ਅਸੂਲ ਬਣਾਇਆ ਵੀ ਆਪਣਾ ਮੋਬਾਈਲ ਲੈ ਕੇ ਨਹੀਂ ਆਉਣਾ। ਤੋ ਇਸ ਕਰਕੇ ਥੋੜ੍ਹਾ ਜਿਹਾ ਇਹ ਤੋਂ ਵੀ ਖਹਿੜਾ ਛਡਾਓ। ਇਹ ਵੀ ਇਹਨੇ ਵੀ ਅੱਜ ਨੁਕਸਾਨ ਕਰਾਤੇ ਸਾਡੇ। ਇਹ ਚੰਗੀਆਂ ਚੀਜ਼ਾਂ ਵੀ ਹੈਗੀਆਂ ਤੇ ਇਹ ਬੋਲੋ ਜੀ ਮਾੜੀਆਂ ਵੀ ਹੈਗੀਆਂ। ਐਕਸੀਡੈਂਟ ਵੀ ਇਹਨੇ ਬਹੁਤ ਕਰਾਤੇ ਆ। ਉਧਰੋਂ ਐਂ ਲੱਗਾ ਹੁੰਦਾ ਬੰਦਾ, ਮਾੜੀ ਜਿਹੀ ਲਾਲ ਬੱਤੀ ਤੇ ਗੱਡੀ ਖਲੋਂਦੀ ਹੈ ਨਾ, ਦਬ ਦਬ ਕੱਢ ਲਿਆ ਜਿਵੇਂ ਸ਼ੇਅਰ ਮਾਰਕੀਟ ਲੱਗੀ ਇਹਦੀ, ਵੀ ਬੜਾ ਵੱਡਾ ਬਿਜ਼ਨਸ ਚੱਲਦਾ ਇਹਦਾ, ਟਰੱਕਾਂ ਦੀ ਟਰਾਂਸਪੋਰਟ ਆ, ਵੀ ਟਰੱਕ ਲੋਡ ਕਰਾਉਣ, ਵੀ ਕਰਨਾ ਕੀ ਤੂੰ, ਇਹ ਤੋਂ ਨਿਕਲਣਾ ਕੀ ਇਹ ਚੋਂ, ਇਹਨੂੰ ਜੇਬ 'ਚ ਪਿਆ ਰਹਿਣ ਦੇ। ਮੁੜ ਕੇ ਤੇ ਅਮਨਦੀਪ ਵਾਲਿਆਂ ਕੋਲ ਟਾਈਮ ਹੀ ਹੈ ਨਹੀਂਗਾ, ਉਹਨਾਂ ਕੋਲ ਹੈ ਨਹੀਂ ਟਾਈਮ, ਨਾ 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 ਨਾ। ਮੁੜ ਕੇ ਤੇ ਮਗਰ ਵਿਚਾਰੇ ਰਿਸ਼ਤੇਦਾਰ ਵੱਖਰੇ ਆਉਂਦੇ ਆ, ਪੰਡਾਂ ਦੇ ਪੰਡਾਂ ਪੈਸੇ ਖਿੱਚੀ ਆਉਂਦੇ, ਉੱਥੇ ਤੇ ਬੰਦਾ ਕਹਿੰਦਾ ਨਹੀਂ ਘੱਟ ਕਰੋ। ਕਿਉਂਕਿ ਮੈਂ ਤਾਂ ਗੱਲ ਕਹਿ ਰਿਹਾ, ਅਸੀਂ ਰੋਜ਼ ਰੋਡ 'ਤੇ ਚੱਲਦੇ ਹਾਂ, ਅਸੀਂ ਹਾਲਾਤ ਵੇਖਦੇ ਹਾਂ ਵੀ ਕਦੋਂ ਸਮਝ ਆਊਗੀ। ਰੋਡ ਇੱਕ ਸੜਕ 'ਤੇ ਚੱਲਣਾ ਜੰਗ ਵਾ, ਘਰ ਆ ਗਏ ਤੇ ਜਿੱਤ ਕੇ ਆ ਗਏ, ਜਦੋਂ ਤੱਕ ਤੁਸੀਂ ਘਰ ਨਹੀਂ ਆਉਂਦੇ ਤੁਸੀਂ ਸਮਝ ਲਓ ਵੀ ਪਤਾ ਨਹੀਂ ਕਿੱਥੇ ਤੁਹਾਡੇ 'ਚ ਠੋਕ ਦੇਣੀ ਕਿਹਨੇ। ਕਿਉਂਕਿ ਬੰਦੇ ਨੂੰ ਚਲਾਉਣ ਦਾ ਹੀ ਨਹੀਂ ਪਤਾ ਹੈਗਾ, ਬੰਦੇ ਨੂੰ ਪਤਾ ਹੀ ਨਹੀਂ ਵੀ ਸਾਧਨ ਮਿਲ ਗਏ ਇਹਨੂੰ ਚਲਾਉਣਾ ਕਿੱਦਾਂ। ਐਕਸੀਲੇਟਰ ਦੇਣੇ ਆ, ਨੱਪੀ ਜਾਣਾ ਵਾ। ਸੇਫਟੀ ਬੈਲਟ 'ਤੇ ਜੇ ਕੋਈ ਲਾਉਣ ਲੱਗਦਾ ਤਾਂ ਲਾਗੇ ਦੂਜਾ ਆਂਦਾ ਮੇਰਾ ਤਾਂ ਮਾਮਾ ਲੱਗਾ ਇੱਥੇ SHO ਨਾ ਲਾ। ਜੇ ਲਾਉਣ ਲੱਗਦਾ ਨੌਜਵਾਨ, ਮੇਰੀ ਬੇਨਤੀ ਹੱਥ ਜੋੜ ਕੇ, ਗੁਰੂ ਦੀ ਗੋਦ ਵਿੱਚ ਬੈਠੇ ਹੋ ਰਹਿਣਾ ਸਿੱਖੋ। ਮਾਇਕ ਪਦਾਰਥਾਂ ਦਾ ਦੁਨੀਆ ਇਹਨਾਂ ਚੀਜ਼ਾਂ ਦਾ ਸਤਿਗੁਰ ਨਾ ਜਿਹੜਾ 42 ਨੰਬਰ ਸ਼ਲੋਕ ਹੈ ਨਾ, ਉਹ 'ਚ ਸਰੀਰ ਦੀ ਵੀ ਗੱਲ ਕੀਤੀ, ਇਹਦਾ ਵੀ ਹੰਕਾਰ ਕਾਹਦਾ ਕਰਨਾ। ਗਰਵ ਕਰਤਾ ਹੈ ਦੇਹ ਕੋ। ਜਦੋਂ ਬੰਦਾ ਜਵਾਨੀ 'ਚ ਹੁੰਦਾ ਨਾ, ਉਦੋਂ ਕਿੱਦਾਂ ਹੰਕਾਰ ਕਰਦਾ ਜੀ, ਇੱਦਾਂ ਵੇ ਮੈਂ ਕਿੰਨਾ ਸੋਹਣਾ। ਮਹਾਰਾਜ ਕਹਿੰਦੇ ਪਹਿਲਾਂ ਘਰ ਜਾ ਕੇ ਪੁੱਛਾਂ, ਜਿਵੇਂ ਬਾਬਾ ਫਰੀਦ ਜੀ ਨੇ ਕਿਹਾ, ਫਰੀਦਾ ਇੰਨੀ ਨਿੱਕੀ ਜੰਘੀਆਂ ਥਲ ਡੂੰਗਰ ਭਇਓ, ਇਹਨਾਂ ਨਿੱਕੀਆਂ ਨਿੱਕੀਆਂ ਲੱਤਾਂ ਨਾਲ ਨਾ ਮੈਂ ਥਲ ਡੂੰਗਰ ਬੜੇ ਬੜੇ ਪਹਾੜ ਮੈਦਾਨੀ ਇਲਾਕੇ ਗਾਹ ਮਾਰੇ, ਪਰ ਅੱਜ ਫਰੀਦਾ ਕੁਜੜਾ ਸਹਿ ਕੋਆਂ ਥੀਓ। ਅੱਜ ਸਰਾਣੇ ਘੜਾ ਪਾਣੀ ਦਾ ਪਿਆ ਵਾ ਤੇ ਆਵਾਜ਼ਾਂ ਮਾਰੀ ਜਾਂਦਾ, ਆ ਕੁੜੇ ਪਾਣੀ ਫੜਾ ਦੋ।
ਆ ਪਾਣੀ ਪਿਆ ਜੋ। ਉਹ ਆਂਹਦੇ ਉਹ ਲੱਤਾਂ ਨੇ ਜਿਨ੍ਹਾਂ ਲੱਤਾਂ ਦੇ ਨਾਲ ਬੰਦਾ ਕਈ ਕਈ ਕੋਹ ਤੁਰ ਲੈਂਦਾ ਸੀ, ਪਹਾੜੀਆਂ ਚੜ੍ਹ ਆਉਂਦਾ ਸੀ। ਜਵਾਨੀ ਸੀ ਨਾ, ਹੁਣ ਮਾਣ, ਹੁਣ ਉਹੀ ਸਰੀਰ ਆ, ਹੁਣ ਕਰਕੇ ਵਿਖਾ ਮਾਣ ਭਲਾ। ਬੋਲੋ ਪਿਆਰਿਓ, ਬਜ਼ੁਰਗ ਨੂੰ ਪੁੱਛੋ ਹੁਣ ਮਾਣ ਕਰ, ਕਹਿੰਦਾ ਨਹੀਂ ਹੁਣ ਮਾਣ ਕਰਨ ਵਾਲੀ ਕੋਈ ਗੱਲ ਰਹੀ ਨਹੀਂ। ਗਰਬ ਕਰਤ ਹੈ ਦੇਖੋ, ਕਹਾ ਨਰ ਗਰਬ ਸੋ ਥੋਰੀ ਬਾਤ, ਮਨ ਦਸ ਨਾਜ ਟਕਾ ਚਰ ਗਾਂਠੀ, ਐਂਡੋ ਟੇਢੋ ਜਾਤ। ਮੈਂ ਇੱਕ ਪੈਸੇ ਮਿਲ ਗਏ ਨਾ, ਇਹਨੂੰ ਸਿੱਧੇ ਰਸਤੇ ਪਾ। ਕੋਈ ਗ੍ਰੰਥੀ ਆਇਆ ਤੇਰੇ ਘਰ, ਕੋਈ ਰਾਗੀ ਆਇਆ, ਉਹਦੀ ਰਿਸਪੈਕਟ ਕਰ। ਤੂੰ ਲੀਡਰਾਂ ਮਗਰ ਕਾਜੂ ਬਦਾਮ ਚੱਕੀ ਫਿਰਦਾ। ਅੱਜ ਸੱਚੀ ਗੱਲ ਹੈ ਜੀ, ਆ ਪਾਠ ਕਿਸੇ ਦੇ ਘਰ ਕਰਨ ਜਾਓਗੇ ਨਾ, ਸੁਖਮਨੀ ਸਾਹਿਬ ਦਾ ਪਾਠ ਕਰਨ ਜਾਓ ਤਾਂ ਉਹਨੂੰ ਕਹਿਣਗੇ ਭਾਈ ਸਾਹਿਬ ਗੁਰਦੁਆਰੇ ਵਾਲੇ ਸਪੀਕਰ ਲੈ ਆਇਓ ਇੱਥੋਂ। ਉਹ ਕਹੇ ਨਾ ਸਾਊਂਡ ਕਰ ਲਓ, ਉਹ ਨਹੀਂ ਗੁਰਦੁਆਰੇ ਵਾਲਾ ਕਰ ਲਿਓ ਤੁਸੀਂ, ਪਾਠ ਹੀ ਸੁਣਨਾ ਉੱਥੇ। ਉਹ ਲੈ ਆਉਂਦਾ ਪਿੱਛੇ ਰੱਖ ਕੇ ਸਾਈਕਲ 'ਤੇ। ਜਦੋਂ ਪਾਠ ਸਾਰਾ ਹੋ ਗਿਆ ਤੇ ਗੱਡੀ ਆ ਗਈ ਬਾਹਰ ਸਾਊਂਡ ਦੀ। ਉਹ ਕਹਿੰਦਾ ਵੀ ਪਾਠ ਤੇ ਹੋ ਗਿਆ, ਸਾਊਂਡ ਹੁਣ ਆਇਆ। ਤੇ ਲਾਗੋਂ ਦੂਜਾ ਬੋਲਿਆ, ਕਹਿੰਦਾ ਪਾਠ ਲਈ ਥੋੜ੍ਹਾ ਵਾ, ਇਹ ਤੇ ਸ਼ਾਮਾਂ ਨੂੰ ਜਿਹੜਾ ਅਸੀਂ ਕੰਮ ਸ਼ੁਰੂ ਕਰਨਾ ਉਹਦੇ ਵਾਸਤੇ ਆ। ਉਹ ਦੁਹਾਈ ਰੱਬ ਦੀ, ਗੰਦੇ ਗੀਤ ਗਾਉਣ ਲਈ ਤੁਹਾਡੇ ਸਾਊਂਡ ਕੋਠੀਆਂ ਜਿੱਡੇ ਜਿੱਡੇ ਹੋਣ ਤੇ ਗੁਰੂ ਅਰਜਨ ਸਾਹਿਬ ਦੀ ਬਾਣੀ ਪੜ੍ਹਨੀ ਹੋਵੇ ਤੇ ਤੁਸੀਂ ਕਹੋ ਗ੍ਰੰਥੀ ਨੂੰ ਵੀ ਗੁਰਦੁਆਰੇ ਵਾਲੇ ਸਪੀਕਰ ਲੈ ਆਈ। ਕਿਉਂ? ਕਿਉਂਕਿ ਇਹ ਕਿਹੜਾ ਕਿਸੇ ਨੇ, ਬੋਲੋ ਭਾਈ, ਦਿਮਾਗ 'ਚ ਇਹੋ ਹੀ ਆ ਨਾ ਵੀ ਇਹ ਕਿਹੜਾ ਕਿਸੇ ਨੇ। ਉਹ ਬੋਲੋ ਪਿਆਰਿਓ, ਜੇ ਸੱਦਿਆ ਤਾਂ ਸੁਣਨਾ ਤੇ ਪੈਣਾ ਹੀ ਹੁਣ ਤੁਹਾਨੂੰ ਜੀ। ਜੇ ਤੁਸੀਂ ਸੱਦਿਆ, ਸਾਲ ਬਾਅਦ ਸੱਦਿਆ ਤੁਸੀਂ ਮੈਨੂੰ, ਪਹਿਲਾਂ ਹੀ ਸਾਲ ਬਾਅਦ ਹੀ ਆਇਆ ਜੀ। ਪਿਛਲੇ ਸਾਲ 10 ਨਵੰਬਰ ਨੂੰ ਆਇਆ ਸੀ, ਅੱਗੇ 14 ਨੂੰ ਆਇਆ, ਅਗਲੀ ਰੋਜ਼ ਦਾ ਦਸੰਬਰ 'ਚ ਲੈ ਜਾਊਗਾ। ਮੇਰੀ ਬੇਨਤੀ ਧਿਆਨ ਨਾਲ ਸੁਣਿਓ, ਹੁੰਦਾ ਕਿ ਨਹੀਂ ਹੁੰਦਾ ਬੋਲ ਕੇ ਦੱਸਿਓ ਜੀ। ਅੱਛਾ ਉਹ ਅੱਛਾ ਜਿਹੜਾ ਮਾਈਕ ਬੱਧਾ ਹੁੰਦਾ ਨਾ, ਜਿਹੜਾ ਮਾਈਕ ਰੱਖਿਆ ਹੁੰਦਾ ਗ੍ਰੰਥੀ ਗਾੜੀ ਪਾਠ, ਉਹਦੇ ਗਾੜੀ ਉਹ ਸੇਬਿਆਂ ਨਾਲ ਬੱਧਾ ਹੁੰਦਾ। ਇੱਕ ਸੇਬਾ ਬੱਧਾ ਹੁੰਦਾ, ਇੱਕ ਥੱਲੇ ਪਰਾਂਦੀ ਡਾਈ ਹੁੰਦੀ ਆ, ਇੱਕ ਰਬੜ ਡਾਈ ਹੁੰਦੀ, ਉਹਨੂੰ ਐਂ ਫੜੀਏ ਤੇ ਐਂ ਖੁੱਲ੍ਹ ਜਾਂਦਾ, ਐਂ ਫੜੀਏ ਤੇ ਐਂ ਖੁੱਲ੍ਹ ਜਾਂਦਾ। ਕਿਸੇ ਗਾਇਕ ਦਾ ਸਾਊਂਡ ਵੀ ਇਦਾਂ ਦਾ ਹੁੰਦਾ ਭਲਾ? ਮੈਂ ਘਰਾਂ ਦੀ ਗੱਲ ਦੱਸਣ ਲੱਗਾ ਤੁਹਾਨੂੰ, ਕਿਉਂਕਿ ਤੁਸੀਂ ਸਾਰੇ ਪਿੰਡਾਂ 'ਚੋਂ ਆਏ ਜੀ, ਆਪਾਂ ਇਹ ਹੁੰਦਾ ਕਿ ਨਹੀਂ ਹੁੰਦਾ ਬੋਲੋ ਜੀ। ਕਦੀ ਪਾਠ kirtan ਵੇਲੇ ਸਾਡੇ ਦਿਮਾਗ 'ਚ ਆਇਆ ਉਹ ਜਿਸ ਸਾਊਂਡ ਵਿੱਚ ਸਤਿਗੁਰ ਦੀ ਬਾਣੀ ਗਾਈ ਪੜ੍ਹੀ ਜਾਣੀ ਆ ਉਹ ਚੰਗਾ ਲਿਆ ਕੇ ਲਾਈਏ, ਕਿਉਂਕਿ ਇੱਕ ਇੱਕ ਸ਼ਬਦ ਗੁਰੂ ਸਾਹਿਬ ਦਾ ਸੰਗਤਾਂ ਦੇ ਕੰਨਾਂ ਵਿੱਚ ਪਵੇ। ਜਦੋਂ ਅਸੀਂ ਪਹਿਲਾਂ ਤਹੱਈਆ ਕਰ ਲਿਆ ਕਿ ਅਸੀਂ ਕਿਹੜੀ ਬਾਣੀ ਸੁਣਨੀ ਕੋਲ ਬਹਿ ਕੇ, ਅਸੀਂ ਤਾਂ ਗੀਤ ਸੁਣ, ਇਸੇ ਕਰਕੇ ਅੱਜ ਤੁਸੀਂ ਵੇਖੋ ਲੱਚਰ ਗੀਤ ਸਾਨੂੰ ਯਾਦ ਆ, ਸਤਿਗੁਰ ਦੀ ਬਾਣੀ ਨਹੀਂ ਯਾਦ ਹੈਗੀ ਸਾਨੂੰ। ਗੰਦੇ ਗਾਣੇ ਯਾਦ ਆ। 15 ਕੁ ਦਿਨ ਰਾਤ ਕਿਸੇ ਗਾਇਕ ਦਾ ਗਾਣਾ ਨੈੱਟ ਤੇ ਚੜ੍ਹੇ ਨਾ, ਸਵੇਰੇ ਤੱਕ ਮਿਲੀਅਨ ਵੀ ਹੋ ਜਾਂਦੇ ਆ। ਉੱਚ ਕੋਟੀ ਦੇ ਰਾਗੀ ਜਿਨ੍ਹਾਂ ਨੇ ਰਾਗਾਂ ਦੇ ਆਧਾਰ ਤੇ kirtan ਕੀਤਾ, ਇੰਟਰਨੈਟ ਤੇ ਸੈਂਕੜੇ ਉਹਨਾਂ ਦੇ ਸ਼ਬਦਾਂ ਦਾ ਗਾਇਨ ਪਿਆ। ਨਹੀਂ ਧਿਆਨ ਹੈਗਾ, ਨਹੀਂ ਧਿਆਨ ਹੈਗਾ। ਕਦੀ ਮੈਂ ਬਾਣੀ ਜਦੋਂ ਕੰਠ ਕਰਦਾ, ਮੈਂ ਆਪਣੀ ਆਦਤ ਦੱਸਦਾ, ਮੈਂ ਗੁਰਬਾਣੀ ਦਾ kirtan ਸੁਣਦਾ ਹਮੇਸ਼ਾ ਹੀ, ਕਿਉਂਕਿ ਮੈਨੂੰ ਪਤਾ ਜੇ ਸ਼ਬਦ ਚਾਰ ਵਾਰੀ ਸੁਣ ਲਿਆ ਨਾ, ਪੰਜਵੀਂ ਵਾਰੀ ਮਾੜਾ ਜਿਹਾ ਧਿਆਨ ਦੇਣਾ ਪੈਣਾ, ਸ਼ਬਦ ਤੁਹਾਨੂੰ ਮੂੰਹ ਜ਼ਬਾਨੀ ਕੰਠ ਹੋ ਜਾਣਾ।
ਫਿਰ ਇੱਕ ਆਨੰਦ ਆਉਂਦਾ ਬਾਣੀ ਦਾ kirtan. ਨੌਜਵਾਨ ਸੁਣ ਕੇ ਵੇਖੋ ਤੁਸੀਂ ਕਦੇ। ਤੁਸੀਂ ਆਪਣੇ ਖੇਤਾਂ 'ਚ ਵੀ ਕੰਮ ਕਰਦੇ ਹੋ, ਤੁਸੀਂ ਮੰਨ ਲਓ ਉੱਥੇ ਵੀ ਕਿਤੇ ਲੱਗਾ, ਆਪਣੇ ਘਰਾਂ 'ਚ ਵੀ ਕਰਦੇ ਹੋ, ਕਦੀ ਗੁਰਬਾਣੀ ਦਾ kirtan ਸੁਣੋ। ਹੁਣ ਤਾਂ ਅੱਜ ਕੱਲ੍ਹ ਦਰਬਾਰ ਸਾਹਿਬ ਤੁਹਾਡਾ ਲਾਈਵ kirtan ਆਉਂਦਾ ਨਾ, ਜਿਹੜੀ SGPC ਦੀ ਜਿਹੜੀ ਐਪ ਬਣੀ ਹੋਈ ਆ, ਨਾ ਉਹ 'ਚ ਕੋਈ ਐਡ ਆਉਣੀ ਆ। ਤੁਸੀਂ ਕਿਤੇ 1-2 ਮਹੀਨੇ ਲਗਾਤਾਰ ਗੁਰਬਾਣੀ ਦਾ kirtan ਸੁਣ ਕੇ ਵੇਖਿਓ, ਕਿਉਂਕਿ ਮਨ ਦੀ ਖੁਰਾਕ ਆ ਨਾ, ਮਨ ਦੀ ਵਿਚਾਰ ਆ, ਮਨ ਤਗੜਾ ਹੋਏਗਾ, ਮਨ ਸਟਰੋਂਗ ਹੋਏਗਾ। ਮਨ ਨੂੰ ਚੰਗੀ ਖੁਰਾਕ ਦਿਓਗੇ। ਅੱਜ ਮਨ ਕਿਉਂ ਢਹਿੰਦੀ ਕਲਾ 'ਚ? ਕਿਉਂਕਿ ਮਨ ਦੀ ਖੁਰਾਕ ਨਹੀਂ ਤਗੜੀ ਹੈਗੀ। ਸਵੇਰੇ ਉੱਠਦਿਆਂ ਸਾਰੀ ਨੈਗੇਟਿਵ ਗੱਲਾਂ ਸੁਣੀ ਜਾਣੀਆਂ, ਮਾੜੀਆਂ ਗੱਲਾਂ ਸੁਣੀ ਜਾਣੀਆਂ, ਮਨ ਸਟਰੋਂਗ ਹੈ ਨਹੀਂ। ਹੁਣ ਸਤਿਗੁਰੂ ਜੀ ਕਹਿੰਦੇ ਨੇ, ਕਹਾ ਨਰ ਗਰਬਸ ਥੋਰੀ ਬਾਤ, ਮਨ ਦਸ ਨਾਜ ਟਕਾ ਚਰ ਗਾਂਠੀ, ਐਂਡੋ ਟੇਢੋ ਚਾਤ, ਬਹੁਤ ਪ੍ਰਤਾਪ ਗਾਉ ਸੌ ਪਾਏ। ਕੀ ਹੋਇਆ ਬੰਦਿਆ, ਤੇਰੇ ਕੋਲ ਬੜਾ ਵੱਡਾ ਪ੍ਰਤਾਪ ਹੈ, ਗਾਉ 100 ਪਾਏ, 100 ਪਿੰਡਾਂ ਦਾ ਤੂੰ ਚੌਧਰੀ ਹੈ। ਅੱਛਾ, 100 ਪਿੰਡਾਂ ਦਾ ਚੌਧਰੀ ਹੋਵੇ ਤੇ ਭਗਤ ਕਬੀਰ ਜੀ ਪਤਾ ਉਹਨੂੰ ਕਹਿੰਦੇ ਆ, ਥੋੜ੍ਹੀ ਜਿਹੀ ਗੱਲ ਤੇ ਮਾਣ ਕਰ। ਜਾਣੀ ਕਿ 100 ਪਿੰਡਾਂ ਦੇ ਚੌਧਰੀ ਨੂੰ ਵੀ ਭਗਤ ਕਬੀਰ ਜੀ ਥੋੜ੍ਹੀ ਜਿਹੀ ਗੱਲ ਹੀ ਕਹਿੰਦੇ ਆ। ਤੇ ਇੱਥੇ ਬੰਦਾ ਮਾੜਾ ਜਿਹਾ ਵੀ ਹੋਵੇ ਤੇ ਕੀ ਕਹਿੰਦਾ ਭਲਾ ਮੇਰੇ ਕੋਲ? ਬੋਲੋ ਜੀ। ਯਾਨੀ ਕਿ 100 ਪਿੰਡਾਂ ਦਾ ਤੂੰ ਮਾਲਕ ਵੀ ਹੋਵੇਂ ਤੇ ਤੇਰੇ ਕੋਲ ਲੋਕ ਟੈਕਸ ਲੈ ਕੇ ਆਉਂਦੇ ਹੋਣ, ਯਾਨੀ ਕਿ ਤੂੰ ਇਲਾਕੇ ਦਾ ਮਾਮੂਲੀ ਬੰਦਾ ਨਾ ਹੋਵੇਂ। ਕਹਾ ਨਰ ਗਰਬਸ ਥੋਰੀ ਬਾਤ, ਮਨ ਦਸ ਨਾਜ ਟਕਾ ਚਰ ਗਾਂਠੀ, ਐਂਡੋ ਟੇਢੋ ਜਾਤ, ਬਹੁਤ ਪ੍ਰਤਾਪ ਗਾਉ ਸੋ ਪਾਏ, 2 ਲੱਖ ਟਕਾ, 2 ਲੱਖ ਤੈਨੂੰ ਟੈਕਸ ਦਿੰਦੇ ਹੋਣ ਇਲਾਕੇ ਦੇ ਲੋਕ, ਯਾਨੀ ਕਿ ਤੂੰ ਆਗੂ ਹੋਏਗਾ, ਰਾਜਾ ਹੋਏਗਾ, ਤਾਂ ਹੀ ਲੋਕ ਟੈਕਸ ਦਿੰਦੇ ਹੋਣਗੇ ਤੈਨੂੰ। 2 ਲੱਖ ਟਕਾ ਬਰਾਤ ਦਿਵਸ। ਅੱਛਾ, ਇਹ ਸਾਰੇ ਗੱਲ ਨੂੰ ਪਤਾ ਕੀ ਕਹਿੰਦੀ ਬਾਣੀ? ਦਿਵਸ ਚਾਰ ਕੀ ਕਰੋ ਸਾਹਿਬੀ, ਇਹ 4 ਦਿਨਾਂ ਦੀ ਸਾਹਿਬੀ ਆ। ਦਿਵਸ ਚਾਰ ਕੀ ਕਰੋ ਸਾਹਿਬੀ, ਜੈਸੇ ਬਨ ਹਰ ਪਾਤ, ਜਿਵੇਂ ਜੰਗਲ ਦੇ ਦਰਖਤਾਂ ਦੇ ਪੱਤੇ ਆ, ਜਿਵੇਂ ਜੰਗਲ ਦੇ ਦਰਖਤਾਂ ਦੇ ਪੱਤੇ ਸਦਾ ਨਹੀਂ ਰਹਿੰਦੇ। ਇਹਦੇ ਪਿੱਛੇ ਵੀ ਇੱਕ ਬੜਾ ਵੱਡਾ ਕਾਰਨ, ਘਰਾਂ ਦੇ ਪੱਤੇ ਵੀ ਹੁੰਦੇ ਆ ਦਰਖਤ, ਇਹ ਜੰਗਲ ਦੇ ਕਿਉਂ ਕੇ ਨਾਂ ਲਿਆ? ਕਿਉਂਕਿ ਉਹਦੇ ਪਿੱਛੇ ਇੱਕ ਵਜ੍ਹਾ ਵਾ। ਜਿਹੜੇ ਘਰ ਦੇ ਦਰਖਤ ਆ, ਘਰ ਦੇ ਦਰਖਤਾਂ ਨੂੰ ਜਿਹੜੇ ਲੱਗੇ ਪੱਤੇ ਟਾਹਣੀਆਂ ਨਾ, ਇਹ ਜਦੋਂ ਟਾਹਣੀ ਟੁੱਟਦੀ ਆ ਨਾ, ਤੇ ਸੁੱਕਣ ਤੋਂ ਬਾਅਦ ਆਪਾਂ ਚੁੱਲ੍ਹੇ 'ਚ ਡਾਹ ਕੇ ਦੋ ਰੋਟੀਆਂ ਲਾਹ ਲੈਣੀਆਂ। ਪਰ ਜੰਗਲ ਦੇ ਦਰਖਤ ਤੇ ਪੱਤੇ ਟਾਹਣੀਆਂ ਜੇ ਟੁੱਟ ਵੀ ਗਈਆਂ, ਉਹ ਕਿਸੇ ਦੇ ਕੰਮ ਨਹੀਂ ਆਉਣੀਆਂ। ਕੋਈ ਜੰਗਲ 'ਚ ਕਿਸੇ ਨੇ ਜਾਣਾ ਨਹੀਂ ਤੇ ਪਈਆਂ ਪਈਆਂ ਹੀ ਉੱਥੇ ਗਲ ਜਾਣੀਆਂ, ਜਿਹੜੀ ਕਿਸੇ ਦੇ ਕੰਮ। ਬੋਲੋ ਜੀ, ਕਿੰਨਿਆਂ ਲੋਕਾਂ ਨੇ ਜਾਇਦਾਦ ਆਪਣੇ ਬੱਚਿਆਂ ਲਈ ਇਕੱਠੀ ਕੀਤੀ, ਮਿਲੀ ਉਹਨਾਂ ਨੂੰ? ਹੁਣ ਤੁਹਾਡੇ ਸਾਹਮਣੇ ਥੋੜ੍ਹੇ ਦਿਨ ਪਹਿਲੇ ਇੱਕ ਅਫਸਰ ਨਾਲ ਘਟਨਾ ਵਾਪਰੀ ਹੈ ਨਾ, ਉਹਨੇ ਉਹ ਜਾਇਦਾਦ ਕਿਹਨਾਂ ਲਈ ਇਕੱਠੀ ਕੀਤੀ ਸੀ ਭਲਾ ਜੀ? ਤੇ ਹੁਣ ਕੌਣ ਲੈ ਗਿਆ ਭਲਾ? ਉੱਚੀ ਬੋਲਿਓ ਜੀ। ਇਸ ਨੂੰ ਭਾਈ ਗੁਰਦਾਸ ਨੇ ਲਿਖਿਆ, ਜੈਸੇ ਮਧ ਮਾਖੀ ਸੀਂਚ ਸੀਂਚ ਕੈ ਇਕੱਤਰ ਕਰੈ, ਜਿਸ